ਭਗਵੰਤ ਮਾਨ ਸਰਕਾਰ ਨੇ ਪੰਚਾਇਤੀ ਚੋਣਾਂ 'ਚ ਵੱਡਾ ਭੰਬਲ ਭੂਸਾ ਖੜ੍ਹਾ ਕਰਤਾ। ਚੋਣਾਂ ਦੇ ਐਲਾਨ ਤੋਂ ਬਾਅਦ ਵੀ ਇਹ ਇੱਕ ਵੱਡੀ ਰੁਕਾਵਟ ਹੈ, ਵੱਡਾ ਭੰਬਲ ਭੂਸਾ ਹੈ ਜਿਹੜਾ ਮਾਨ ਸਰਕਾਰ ਦੇ ਵੱਲੋਂ ਖੜ੍ਹਾ ਕੀਤਾ ਗਿਆ। ਆਖਿਰਕਾਰ ਕਿਹਨੂੰ ਲਾਭ ਦੇਣ ਦੇ ਲਈ ਕੀਤਾ ਗਿਆ, ਕਿਉਂ ਕੀਤਾ ਗਿਆ, ਕੀ ਇਹਦੇ ਨਤੀਜੇ ਨਿਕਲਣਗੇ, ਇਹਦੇ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ ਇਹ ਸਾਰੀ ਕੰਟਰੋਵਰਸੀ ਪੰਜਾਬ ਸਰਕਾਰ ਨੇ ਕਿਉਂ ਕ੍ਰੀਏਟ ਕੀਤੀ ਹੈ। ਪਿੰਡਾਂ ਦੇ ਵਿੱਚ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਲੜਨ ਦੇ ਚਾਹਵਾਨ ਸੱਜਣ ਹਜੇ ਖਾਮੋਸ਼ ਬੈਠੇ ਹੈ ਕਿ ਆਖਿਰਕਾਰ ਕਰੀਏ ਤਾਂ ਕਰੀਏ ਕੀ। ਆਮ ਆਦਮੀ ਪਾਰਟੀ ਦੇ ਵਰਕਰ ਛੇ ਪੰਜ ਚ ਨੇ ਕਿ ਅਸੀਂ ਲੜਨੀਆਂ ਨੇ, ਨਹੀਂ ਲੜਨੀਆਂ, ਸਾਡੇ ਨਾਲ ਬਣੂਗਾ ਕੀ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਾ। ਕੱਲ੍ਹ ਪੰਜਾਬ ਰਾਜ ਚੋਣ ਕਮਿਸ਼ਨ ਨੇ ਪੰਚਾਇਤੀ ਚੋਣਾਂ ਦਾ ਐਲਾਨ ਕਰਦਿਆਂ ਹੋਇਆਂ ਪੰਦਰਾਂ ਅਕਤੂਬਰ ਦੀ ਤਰੀਕ ਮਿੱਥ ਦੀ ਹੈ ਵੀ ਵੋਟਾਂ ਪੈਣਗੀਆਂ, ਪਰ ਹਾਲੇ ਤੱਕ ਪੰਜਾਬ ਦੇ ਅੰਦਰ ਸਰਪੰਚਾਂ ਪੰਚਾਂ ਦੇ ਰਿਜ਼ਰਵੇਸ਼ਨ ਰਾਖਵੇਂਕਰਨ ਦੇ ਰੋਸਟਰ ਨਹੀਂ ਆਏ। ਕੱਲ੍ਹ ਐਲਾਨ ਹੋ ਗਿਆ, ਪੰਦਰਾਂ ਦਿਨ ਹੋ ਗਏ ਇਸ ਕਹਾਣੀ ਨੂੰ, ਸਾਰੇ ਕਹੀ ਜਾਂਦੇ ਕਿ ਐਲਾਨ ਹੋਣਾ ਸੀ, ਅਸੀਂ ਵੀ ਤੁਹਾਨੂੰ ਦੱਸਿਆ ਕਿ ਇਹ ਨੇੜੇ ਲੱਗ ਗਿਆ ਕੰਮ, ਐਲਾਨ ਵੀ ਹੋ ਗਿਆ। ਲਗਾਤਾਰ ਥੱਲੇ ਤੋਂ ਲੈ ਕੇ ਉੱਤੇ ਤੱਕ ਫੋਨ ਕਰਕੇ ਪੁੱਛਿਆ ਜਾ ਰਿਹਾ ਆ। ਮੈਂ ਨਿੱਜੀ ਤੌਰ ਤੇ ਪੁੱਛਿਆ ਬਈ ਕੀ ਸਥਿਤੀ ਆ, ਬੀ ਡੀ ਪੀ ਓਜ਼ ਨੂੰ ਹਜੇ ਤੱਕ ਲਿਸਟਾਂ ਨਹੀਂ ਆਈਆਂ, ਐਸ ਡੀ ਐਮਾਂ ਕੋਲ ਨੇ, ਡੀ ਸੀ ਕੋਲ ਨੇ, ਏ ਡੀ ਸੀਆਂ ਕੋਲ ਨੇ, ਕਈ ਥਾਵੇਂ ਇਹ ਲਿਸਟਾਂ ਤਿਆਰ ਨੇ, ਪਰ ਵੱਡੇ ਪੱਧਰ ਦੇ ਉੱਤੇ ਇਹ ਲਿਸਟਾਂ ਤਿਆਰ ਨੇ। ਜਿਹੜੇ ਦਾ ਕੁਛ ਸੋਰਸ ਵਾਲੇ ਬੰਦੇ ਸੀ ਉਹਨਾਂ ਨੇ ਤਾਂ ਪਤਾ ਪੁਤਾ ਕਰ ਲਈਆਂ, ਨਹੀਂ ਆਮ ਬੰਦੇ ਨੂੰ ਇਹ ਚੀਜ਼ ਪਤਾ ਨਹੀਂ। ਹੁਣ ਇਹ ਸਾਰਾ ਭੰਬਲ ਭੂਸਾ ਇਸ ਕਦਰ ਵੱਧ ਗਿਆ ਕਿ ਚੋਣਾਂ ਦੇ ਐਲਾਨ ਤੋਂ ਬਾਅਦ ਮੰਨ ਲਓ ਅੱਜ ਜਿਹੜਾ ਸਤਾਈ ਤੋਂ ਜਿਹੜਾ ਉਹ ਕਾਗਜ਼ ਭਰਨ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਸਤਾਈ ਤੋਂ ਲੈ ਕੇ ਪੰਜ ਅਕਤੂਬਰ ਤੱਕ ਜਿਹੜਾ ਸਮਾਂ ਹੈ, ਚਾਰ ਅਕਤੂਬਰ ਤੱਕ, ਉਹ ਤਾਂ ਕੁਛ ਵੀ ਨਹੀਂ ਹੈਗਾ। ਬੰਦੇ ਨੇ ਆਪਣੀਆਂ ਚੀਜ਼ਾਂ ਤਿਆਰ ਕਰਾਉਣੀਆਂ ਨੇ, ਸਾਰਾ ਕੁਛ ਕਰਨਾ ਹੈ। ਇਸ ਦੇ ਬਾਵਜੂਦ ਇਸ ਦੇ ਬਾਵਜੂਦ ਸਰਕਾਰ ਨੇ ਰੋਸਟਰ ਜਾਰੀ ਨਹੀਂ ਕੀਤਾ। ਮਸਲਾ ਇਹ ਹੈ ਕਿ ਲੰਬੀ ਉਡੀਕ ਤੋਂ ਬਾਅਦ ਪੰਜਾਬ ਦੇ ਚੋਣ ਕਮਿਸ਼ਨ ਨੇ ਸੂਬੇ ਅੰਦਰ ਹੋਣ ਵਾਲੀਆਂ ਪੰਚਾਇਤੀ ਚੋਣਾਂ ਦਾ ਰਸਮੀ ਤੌਰ ਤੇ ਐਲਾਨ ਕਰ ਦਿੱਤਾ, ਜਿਸ ਅਨੁਸਾਰ ਪਿੰਡਾਂ ਦੇ ਸਰਪੰਚਾਂ ਤੇ ਪੰਚਾਂ ਲਈ ਵੋਟਾਂ ਪੰਦਰਾਂ ਅਕਤੂਬਰ ਨੂੰ ਪੈਣਗੀਆਂ ਤੇ ਉਸ ਦੇ ਨਤੀਜੇ ਉਸੇ ਹੀ ਦਿਨ ਐਲਾਨ ਦਿੱਤੇ ਜਾਣਗੇ। ਇਹਨਾਂ ਚੋਣਾਂ ਨੂੰ ਲੈ ਕੇ ਚੋਣ ਮੈਦਾਨ 'ਚ ਉਤਰਨ ਵਾਲੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ ਚਾਹਵਾਨਾਂ ਨੇ ਬੇਸ਼ੱਕ ਪਿਛਲੇ ਕਾਫੀ ਸਮੇਂ ਤੋਂ ਕਮਰ ਕੱਸੀ ਹੋਈ ਸੀ, ਪਰ ਸਰਪੰਚੀ ਸੰਬੰਧੀ ਪਿੰਡਾਂ ਦੀਆਂ ਸੀਟਾਂ ਆਮ ਜਾਂ ਅਨੁਸੂਚਿਤ ਜਾਤੀਆਂ ਲਈ ਰਾਖਵੀਆਂ ਹੋਣ ਦੇ ਬਰਕਰਾਰ ਭੰਬਲ ਭੂਸੇ ਨੇ ਉਹਨਾਂ ਦਾ ਉਤਸ਼ਾਹ ਠੰਡਾ ਕਰਕੇ ਰੱਖ ਦਿੱਤਾ ਆ, ਕਿਉਂਕਿ ਅਜੇ ਤੱਕ ਸੂਬੇ 'ਚ ਇਹ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋ ਸਕਿਆ ਕਿ ਕਿਹੜਾ ਪਿੰਡ ਦੇ ਸਰਪੰਚ ਵਾਲੀ ਸੀਟ ਜਿਹੜੀ ਹੈ ਉਹ ਆਮ ਜਾਣੀ ਕਿ ਜਨਰਲ ਵਰਗ ਨੂੰ ਜਾਵੇਗੀ ਜਾਂ ਫਿਰ ਅਨੁਸੂਚਿਤ ਜਾਤੀ ਵਰਗ ਨੂੰ ਜਾਵੇਗੀ ਜਾਂ ਫਿਰ ਮਰਦ ਜਾਂ ਔਰਤ ਲਈ ਰਾਖਵੀਂ ਹੋਵੇਗੀ। ਇਸ ਸੰਬੰਧੀ ਖਬਰ ਲਿਖੇ ਰਿਪੀਟ ਇਸ ਸੰਬੰਧੀ ਹੁਣ ਤੱਕ ਕੋਈ ਖਬਰ ਸਾਹਮਣੇ ਨਹੀਂ ਆਈ। ਪੰਜਾਬ ਚੋਣ ਕਮਿਸ਼ਨ ਦੀ ਅਧਿਕਾਰਤ ਵੈਬਸਾਈਟ ਉੱਤੇ ਕੋਈ ਜਾਣਕਾਰੀ ਮੌਜੂਦ ਨਹੀਂ, ਜਦ ਕਿ ਇਸ ਸੰਬੰਧੀ ਚੋਣ ਕਮਿਸ਼ਨ ਵੱਲੋਂ ਸੂਬੇ ਭਰ ਦੇ ਡਿਪਟੀ ਕਮਿਸ਼ਨਰਾਂ ਨੂੰ ਜਾਣਕਾਰੀ ਪਹੁੰਚਾਉਣ ਲਈ ਕਰੀਬ ਹਫ਼ਤਾ ਕੁ ਪਹਿਲਾਂ ਪੱਤਰ ਜਾਰੀ ਕੀਤੇ ਜਾ ਚੁੱਕੇ ਸਨ। ਇਸ ਕਾਰਨ ਸਰਪੰਚੀ ਦੀ ਚੋਣ ਲੜ ਕੇ ਜੋੜ ਤੋੜ ਵਿੱਚ ਜੁਟੇ ਆਮ ਅਤੇ ਅਨੁਸੂਚਿਤ ਜਾਤੀ ਵਰਗ ਦੇ ਚਾਹਵਾਨਾਂ ਵਿੱਚ ਦੁਚਿੱਤੀ ਦਾ ਮਾਹੌਲ ਬਣਿਆ ਹੋਇਆ ਹੈ। ਉਹ ਖੁੱਲ੍ਹ ਕੇ ਸਰਪੰਚੀ ਲਈ ਚੋਣ ਮੈਦਾਨ ਵਿੱਚ ਡਟਣ ਦਾ ਦਾਅਵਾ ਨਹੀਂ ਕਰ ਰਹੇ। ਉਧਰ ਪਿੰਡਾਂ ਦੇ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਪਿੰਡਾਂ ਦੀ ਸਰਪੰਚੀ ਤੇ ਪਹਿਲੀ ਵਾਰ ਕਾਬਜ਼ ਹੋਣ ਲਈ ਸੱਤਾਧਾਰੀ ਧਿਰ ਨਾਲ ਸੰਬੰਧਿਤ ਆਗੂਆਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਆਪੋ ਆਪਣੇ ਹਲਕਿਆਂ ਦੇ ਵਿਧਾਇਕਾਂ ਤੇ ਮੰਤਰੀਆਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤੇ ਉਹ ਆਪਣੇ ਆਪਣੇ ਪਿੰਡ ਦੀ ਸਰਪੰਚੀ ਦੀ ਸੀਟ ਆਪਣੀ ਜਿੱਤ ਅਨੁਸਾਰ ਰਾਖਵੀਂ ਕਰਾਉਣ ਲਈ ਜੋੜ ਤੋੜ ਦੀ ਸਿਆਸਤ ਦੇ ਵਿੱਚ ਰੁੱਝੇ ਨੇ। ਪਰ ਕਿਸੇ ਵੀ ਪਿੰਡ ਦੇ ਸਰਪੰਚ ਦੀ ਸੀਟ ਆਮ ਜਾਂ ਅਨੁਸੂਚਿਤ ਜਾਤੀ ਲਈ ਰਾਖਵੀਂ ਹੋਣ ਦੀ ਸਥਿਤੀ ਸਪਸ਼ਟ ਨਾ ਹੋਣ ਕਰਕੇ ਸੱਤਾਧਾਰੀ ਧਿਰ ਦੇ ਸਰਪੰਚੀ ਦੇ ਚਾਹਵਾਨ ਵੀ ਮਾਯੂਸ ਵਿਖਾਈ ਦੇ ਰਹੇ ਨੇ। ਸਰਪੰਚੀ ਦੇ ਚਾਹਵਾਨਾਂ ਨੇ ਆਪੋ ਆਪਣੇ ਪਿੰਡ ਦੇ ਸਰਪੰਚ ਦੀ ਸੀਟ ਆਮ ਜਾਂ ਅਨੁਸੂਚਿਤ ਜਾਤੀ ਵਰਗ ਲਈ ਰਾਖਵੀਆਂ ਹੋਣ ਬਾਰੇ ਜਾਣਨ ਲਈ ਪੰਚਾਇਤੀ ਵਿਭਾਗ ਤੋਂ ਇਲਾਵਾ ਆਪਣੇ ਸਿਆਸੀ ਆਕਾਵਾਂ ਦੇ ਦਰਵਾਜ਼ੇ ਖੜਕਾਉਣੇ ਸ਼ੁਰੂ ਕਰ ਦਿੱਤੇ ਨੇ। ਇਸ ਤੋਂ ਇਲਾਵਾ ਸਰਪੰਚ ਦੇ ਅਹੁਦੇ ਦੇ ਉਮੀਦਵਾਰ ਲਈ ਬਾਰ੍ਹਵੀਂ ਪਾਸ ਤੱਕ ਦੀ ਪੜ੍ਹਾਈ ਪਾਸ ਹੋਣ ਦੀ ਚੱਲ ਰਹੀ ਚਰਚਾ ਨੇ ਵੀ ਘੱਟੋ ਪੜ੍ਹਾਈ ਵਾਲੇ ਸਰਪੰਚੀ ਦੇ ਚਾਹਵਾਨਾਂ ਦੇ ਸਾਹ ਸੂਤੇ ਹੋਏ ਨੇ, ਜਦਕਿ ਅਜੇ ਤੱਕ ਚੋਣ ਕਮਿਸ਼ਨ ਦਾ ਅਜਿਹਾ ਕੋਈ ਹੁਕਮ ਸਾਹਮਣੇ ਨਹੀਂ ਆਇਆ। ਇਹ ਇੱਕ ਅਹਿਮ ਗੱਲ ਹੈ, ਵੱਡਾ ਭੰਬਲ ਭੂਸਾ ਬਰਕਰਾਰ ਹੈ। ਇਹ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਆਖਰਕਾਰ ਚੋਣਾਂ ਦੇ ਐਲਾਨ ਤੋਂ ਪਹਿਲਾਂ ਰਾਖਵੇਂਕਰਨ ਦਾ ਰੋਸਟਰ ਤਿਆਰ ਹੋ ਜਾਣਾ ਚਾਹੀਦਾ ਸੀ, ਪਤਾ ਲੱਗ ਜਾਣਾ ਚਾਹੀਦਾ ਸੀ ਵੀ ਅਗਲਾ ਆਪਣੀ ਤਿਆਰੀ ਕਰਦਾ ਹੈ। ਜਿਹੜਾ ਕੋਈ ਜਨਰਲ ਵਰਗ ਵਾਲਾ ਉਹ ਤਿਆਰੀ ਕਰਦਾ ਹੈ, ਚਲੋ ਅਨੁਸੂਚਿਤ ਜਾਤੀ ਵਾਲੇ ਵਿਅਕਤੀ ਨੂੰ ਇਹ ਕੋਈ ਦਿੱਕਤ ਨਹੀਂ ਹੈਗੀ ਕਿ ਉਹ ਜੇ ਰਾਖਵੀਂ ਸੀਟ ਨਹੀਂ ਤਾਂ ਉਹ ਤਾਂ ਫਿਰ ਵੀ ਲੜ ਸਕਦਾ ਹੈ। ਜੇਕਰ ਰਾਖਵੀਂ ਹੋ ਜਾਂਦੀ ਹੈ ਤਾਂ ਚਲੋ ਉਹਦੇ ਲਈ ਚੰਗੀ ਗੱਲ ਹੈ, ਉਹ ਪਰ ਖਾਸ ਕਰਕੇ ਜਿਹੜੇ ਜਨਰਲ ਵਰਗ ਵਾਲੇ ਬੰਦੇ ਆ ਉਹਨਾਂ ਲਈ ਕਾਫੀ ਦਿੱਕਤ ਦਾ ਸਾਹਮਣਾ ਹੈ ਇਸ ਵੇਲੇ। ਇਸ ਵੇਲੇ ਵੱਡੀ ਦਿੱਕਤ ਹੈ ਕਿ ਉਹ ਕਰਨ ਕੀ, ਕੀ ਉਹ ਕਰਨ, ਕਿਹਦੇ ਘਰ ਜਾਣ, ਕਿਹਦੇ ਨਾ ਜਾਣ। ਸਿਆਸੀ ਲੀਡਰ ਕੁਛ ਦੱਸ ਕੇ ਰਾਜੀ ਨਹੀਂ, ਲਗਾਤਾਰ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਫਸਰ ਕਹਿ ਦਿੰਦੇ ਆ ਕਿ ਇਹ ਤਾਂ ਜੀ ਰਾਜਨੀਤਿਕ ਤੌਰ ਤੇ, ਸਿਆਸੀ ਤੌਰ ਤੇ, ਪੋਲੀਟੀਕਲ ਤੌਰ ਤੇ ਤਿਆਰ ਹੋ ਰਿਹਾ ਹੈ ਰੋਸਟਰ। ਸਿਆਸੀ ਆਗੂਆਂ ਨੂੰ ਪੁੱਛੀਏ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਉਹ ਕਹਿ ਦਿੰਦੇ ਆ ਜੀ ਇਸ ਤਾਂ ਅਫਸਰਾਂ ਤੇ ਛੱਡਤੀ। ਹੁਣ ਇਸ ਭੰਬਲ ਭੂਸੇ 'ਚ ਕਿ ਕੌਣ ਤਿਆਰ ਕਰ ਰਿਹਾ, ਵਿਧਾਇਕ ਤਿਆਰ ਕਰ ਰਹੇ ਨੇ, ਸਿਆਸੀ ਆਗੂ ਤਿਆਰ ਕਰ ਰਹੇ ਨੇ, ਅਫਸਰ ਕਰ ਰਹੇ ਨੇ, ਇਹ ਇੱਕ ਵੱਡਾ ਭੰਬਲ ਭੂਸਾ ਹੈ ਤੇ ਇਹ ਸੋਚੀ ਸਮਝੀ ਸਾਜ਼ਿਸ਼ ਹੈ।
ਸੋਚੀ ਸਮਝੀ ਸਾਜ਼ਿਸ਼ ਹੈ ਕਿ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਲਿਆਂਦਾ ਹੈ। ਮੰਨ ਲਓ ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਆਜ਼ਾਦ ਸੋਚੀ ਬੈਠਾ ਲੜਨਾ, ਉਹਨੂੰ ਪਤਾ ਹੀ ਨਹੀਂ। ਤੁਸੀਂ ਸਤਾਈ ਤਰੀਕ ਛੱਬੀ ਦੀ ਸ਼ਾਮ ਨੂੰ ਰੋਸਟਰ ਲਿਆਓ, ਚੁੱਪ ਚਪੀਤੇ ਆਪਣੇ ਬੰਦਿਆਂ ਨੂੰ ਦਵੋ, ਗੱਲ ਖਤਮ। ਇਹ ਇੱਕ ਵੱਡੀ ਤਿਆਰੀ ਖਿੱਚੀ ਜਾ ਰਹੀ ਹੈ। ਇਹਦੇ ਬਾਰੇ ਅੱਗੇ ਖੁਲਾਸਾ ਕਰਦੇ ਹਾਂ ਕਿ ਕਿਵੇਂ ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ 'ਚ ਘਾਲਾ ਮਾਲਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਕੀ ਝੱਖ ਮਾਰ ਰਹੀ ਹੈ, ਕੀ ਕਰ ਰਹੀ ਹੈ ਕਿ ਹਜੇ ਤੱਕ ਰੋਸਟਰ ਤਿਆਰ ਨਹੀਂ ਹੋ ਸਕਿਆ? ਇਹਦਾ ਕੋਈ ਵੱਡਾ ਕੰਮ ਨਹੀਂ ਸੀ। ਆਪ ਹੀ ਆਪ ਹੀ ਆਪ ਹੀ ਸੰਵਿਧਾਨ 'ਚ ਸੋਧ, ਮਾਫ ਕਰਨਾ, ਕਾਨੂੰਨ 'ਚ ਸੋਧ ਕੀਤੀ ਹੈ ਤੇ ਆਪ ਨੂੰ ਵੀ ਪਤਾ ਹੀ ਨਹੀਂ ਕਿ ਅਸੀਂ ਕੰਮ ਕਿਵੇਂ ਕਰਨਾ ਹੈ। ਕਿੰਨਾ ਲੰਬਾ ਸਮਾਂ ਹੋ ਗਿਆ ਕਿ ਤੁਸੀਂ ਰੋਸਟਰ ਦੀ ਆਰਜੀ ਜਿਹੜਾ ਰੋਸਟਰ ਆ ਉਹ ਤਿਆਰ ਨਹੀਂ ਕਰ ਸਕੇ, ਫਾਈਨਲ ਨਹੀਂ ਕਰ ਸਕੇ। ਇਹਦਾ ਮਤਲਬ ਤੁਸੀਂ ਹਰ ਮੋਰਚੇ ਤੇ ਫਿਲਹਾਲ ਨਾਕਾਮ ਹੁੰਦੇ ਹੋਏ ਨਜ਼ਰ ਆਉਂਦੇ ਹੋ।